ਅੰਮ੍ਰਿਤਸਰ ਦੇ ਮਜੀਠਾ ਹਲਕੇ ਦੀ ਦਾਣਾ ਮੰਡੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ 23 ਪੇਂਡੂ ਲਿੰਕ ਸੜਕਾਂ ਦਾ 11.32 ਕਰੋੜ ਰੁਪਏ ਦੇ ਪ੍ਰੋਜੈਕਟ ਦਾ ਉਦਘਾਟਨ ਕੀਤਾ। ਮੁੱਖ ਮੰਤਰੀ ਨੇ ਦੱਸਿਆ ਕਿ ਲਗਭਗ 43,000 ਕਿਲੋਮੀਟਰ ਸੜਕਾਂ ਦਾ ਨਵੀਨੀਕਰਨ ਕੀਤਾ ਜਾਵੇਗਾ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਪੂਰੇ ਪੰਜਾਬ ਵਿੱਚ ਟੁੱਟੀਆਂ ਸੜਕਾਂ ਨਵੀਆਂ ਬਣਨਗੀਆਂ। ਵਿਧਾਇਕ Sarwan Singh Dhun ਨੇ ਕਿਹਾ ਕਿ ਮਜੀਠਾ ਦੇ ਲੋਕ ਮੁੱਖ ਮੰਤਰੀ ਦੇ ਕੰਮਾਂ ਤੋਂ ਖੁਸ਼ ਹਨ ਅਤੇ 2027 ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਪੱਕੀ ਹੈ।
ਮਜੀਠਾ ਹਲਕੇ ਦੇ ਵਿੱਚ ਪਹੁੰਚੇ ਸੀਗੇ। ਬਹੁਤ ਭਰਵਾਂ ਇਕੱਠ ਹੋਇਆ ਇਸ ਧਰਤੀ ਦੇ ਉੱਤੇ ਔਰ ਉਹਨਾਂ ਨੇ 23 ਨਵੀਆਂ ਸੜਕਾਂ ਦਾ ਜਿਹੜਾ ਉਹ ਇੱਥੇ ਨਿਰਮਾਣ ਦਾ ਉਦਘਾਟਨ ਕੀਤਾ ਔਰ ਪੂਰੇ ਪੰਜਾਬ ਦੇ ਵਿੱਚ ਲਗਭਗ 44,000 ਕਿਲੋਮੀਟਰ ਸੜਕਾਂ ਜਿਹੜੀਆਂ ਪੰਜਾਬ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ ਔਰ ਤੁਹਾਨੂੰ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਕੋਈ ਵੀ ਟੁੱਟੀ ਸੜਕ ਜਿਹੜੀ ਆ ਉਹ ਨਹੀਂ ਮਿਲੂਗੀ।
ਮਾਨ ਸਾਹਿਬ ਤਲਬੀਰ ਸਿੰਘ ਗਿੱਲ ਨੂੰ ਮੰਤਰੀ ਮਤਲਬ ਕਹਿ ਗਏ ਨੇ ਕਿ ਇਹ ਸਰਕਾਰ ਆਉਂਦੀ ਹੈ 2027 ਦੇ ਵਿੱਚ
ਹੁਣ 27 ਦੇ ਵਿੱਚ ਸਰਕਾਰ ਬਣੇਗੀ ਤੇ ਆਪ ਹੀ ਸਾਰੇ ਕੰਮ ਕਰਨਗੇ।
ਸਾਈਨ ਕਰੋਗੇ ਖੁਦ ਹੀ ਤੁਸੀਂ ਹੁਣ?
ਬਿਲਕੁਲ, ਮਾਨ ਸਾਹਿਬ ਨੇ ਆਸ਼ੀਰਵਾਦ ਦਿੱਤਾ ਅੱਜ ਸਾਡੇ ਹਲਕਾ ਇੰਚਾਰਜ ਸਾਹਿਬ ਨੂੰ, ਤਲਬੀਰ ਗਿੱਲ ਸਾਹਿਬ ਨੂੰ, ਤੇ ਮੈਂ ਮਜੀਠਾ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਦੇ ਨਾਲ 27 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਹਲਕੇ ਦੇ ਵਿੱਚੋਂ ਜਿਤਾਓ ਔਰ ਆਪਣੇ ਜਿਹੜੇ ਰੁਕੇ ਕੰਮ ਨੇ ਉਹਨਾਂ ਨੂੰ ਅੱਗੇ ਲੈ ਕੇ ਜਾਓ।
ਅੱਜ ਦੇ ਇਕੱਠ ਤੋਂ ਕੀ ਨਜ਼ਰ ਆਉਂਦਾ ਹੈ ਜੀ? ਅੱਜ ਤੋਂ ਇਕੱਠ ਹੋਇਆ ਕੀ ਨਜ਼ਰ ਆਇਆ?
ਅੱਜ ਦੇ ਇਕੱਠ ਤੋਂ ਨਜ਼ਰ ਆਉਂਦਾ ਹੈ ਕਿ ਮਤਲਬ ਮਜੀਠਾ, ਪੂਰਾ ਮਾਝਾ ਜਿਹੜਾ ਇਸ ਵੇਲੇ ਪੂਰਾ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ।
ਈਟੀਓ ਸਾਹਿਬ, ਸੁਖਵਿੰਦਰ ਸਿੰਘ ਕੁਮਾਰ ਜੋ ਸੁੱਖੀ ਤੁਹਾਡੇ ਐਮਐਲਏ ਨੇ, ਉਹਨਾਂ ਨੇ ਕੈਬਨਿਟ ਰੈਂਕ ਤੋਂ ਅਸਤੀਫਾ ਦੇ ਦਿੱਤਾ। ਕਹਿੰਦੇ ਕਿ ਜੋ ਬੰਗਾ ਵਿਖੇ ਹੋ ਰਿਹਾ ਵਾ, ਲਗਾਤਾਰ ਪ੍ਰੈਸ਼ਰ ਪੈ ਰਿਹਾ ਕੈਬਨਿਟ ਰੈਂਕ।
ਇਹ ਮੇਰੇ ਅਜੇ ਧਿਆਨ 'ਚ ਨਹੀਂ, ਮੈਂ ਦੇਖਿਆ ਹੁਣ।
ਇੱਕ ਵੱਡੇ ਇਕੱਠ ਦੇ ਨਾਲ ਅੱਜ ਸੰਬੋਧਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਵੀਰੇ, ਅੱਜ ਜਿਹੜਾ ਜਦੋਂ ਮੁੱਖ ਮੰਤਰੀ ਸਾਹਿਬ ਆਏ ਸਟੇਜ ਤੇ, ਤੇ ਜਿਹੜੇ ਲੋਕਾਂ ਦੇ ਚਿਹਰਿਆਂ ਤੇ ਰੌਣਕ ਸੀ, ਉਹ ਇਹ ਗੱਲ ਦੀ ਗਵਾਹੀ ਭਰਦੀ ਸੀ ਕਿ ਮਜੀਠਾ ਹਲਕਾ ਜਿਹੜਾ ਉਹ ਤਲਬੀਰ ਸਿੰਘ ਗਿੱਲ ਦੀ ਅਗਵਾਈ ਥੱਲੇ ਮਾਨ ਸਾਹਿਬ ਨਾਲ ਚਟਾਨ ਵਾਂਗ ਖੜ ਗਿਆ ਤੇ ਲੋਕ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੋਂ ਬਹੁਤ ਖੁਸ਼ ਨੇ। ਅੱਜ ਬਹੁਤ ਲੋਕਾਂ ਨੇ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਸੀ, ਉਹ ਵੇਖਣ ਵਾਲਾ ਸੀ।
ਪਰ ਤੁਹਾਡੇ ਸਾਥੀ ਰਹੇ ਨੇ ਤਲਬੀਰ ਸਿੰਘ ਗਿੱਲ, ਅੱਜ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 27 ਦੇ ਵਿੱਚ ਸਰਕਾਰ ਬਣੇਗੀ ਤੇ ਜ਼ਿੰਮੇਵਾਰੀ ਮਜੀਠੇ ਦੇ ਵਿੱਚ ਵੱਡੀ ਤਲਬੀਰ ਸਿੰਘ ਗਿੱਲ ਨੂੰ ਦਿੱਤੀ ਜਾਏਗੀ, ਕੀ ਮੰਤਰੀ ਬਣ ਸਕਦੇ ਨੇ?
ਬਣ ਸਕਦੇ ਵੀਰੇ, ਇੱਥੇ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਆਮ ਬੰਦਾ, ਜਿਹੜੇ ਮੰਤਰੀ ਜਿੰਨੇ ਬਣੇ ਵੇਖੋ ਆਮ ਪਰਿਵਾਰਾਂ 'ਚ ਹੀ ਬਣੇ ਆ, ਵਿੱਚ ਕੋਈ ਦੋ ਰਾਵਾਂ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਜ਼ਿੰਮੇਵਾਰੀ ਦੇ ਸਕਦੇ ਆ, ਕੋਈ ਗੱਲ ਨਹੀਂ, ਮਜੀਠੇ ਹਲਕੇ ਵਾਲੇ ਜਿਤਾਉਣਗੇ ਤੇ ਜ਼ਰੂਰ ਮਾਨ ਸਾਹਿਬ ਜ਼ਿੰਮੇਵਾਰੀ ਦੇਣਗੇ।
ਅੱਜ ਦੇ ਇਕੱਠ ਤੋਂ ਕੀ ਜ਼ਾਹਰ ਹੁੰਦਾ ਹੈ ਕਿ ਕੋਈ 27 ਦੇ ਵਿੱਚ ਕੋਈ ਵੱਡੀ ਹਾਸਲ ਹੋ ਸਕਦੀ ਹੈ ਆਮ ਆਦਮੀ ਪਾਰਟੀ ਨੂੰ?
ਵੀਰੇ, ਹਾਸਲ ਤਾਂ ਹੁਣ ਜਾਂ ਫਿਰ ਜਿੱਤ ਹੋਣੀ ਆ ਜੀ। ਜਿਹੜੇ ਮਾਨ ਸਾਹਿਬ ਕੰਮ ਕਰ ਰਹੇ ਆ, ਜਿਹੜੀਆਂ ਸਕੀਮਾਂ ਲੈ ਕੇ ਆ ਰਹੇ ਆ, ਚਾਹੇ ਉਹ ਜਿਹੜੀ ਇਲਾਜ ਦੀ ਸਕੀਮ ਹੋਵੇ, 10 ਲੱਖ ਰੁਪਏ ਜਿਹੜਾ ਬੀਮਾ ਸ਼ੁਰੂ ਕਰਨ ਜਾ ਰਹੇ ਆ ਮੇਰੇ ਵੀਰ, ਚਾਹੇ ਬੀਬੀਆਂ ਵਾਲੀ ਮਾਰਚ ਦੇ ਵਿੱਚ ਜਿਹੜਾ ਔਰਤਾਂ ਭੈਣਾਂ ਲਈ ਕਿਹਾ ਸੀ 1100 ਰੁਪਈਆ, ਉਹ ਸ਼ੁਰੂ ਕਰਨ ਜਾ ਰਹੇ ਆ, ਜਾਂ ਬਿਜਲੀ ਦੇ ਘਰਾਂ ਦੀ ਜਿਹੜੀ ਮਾਫੀ ਹੈ, ਜਾਂ ਕਿਸਾਨਾਂ ਦੇ ਜਿਹੜੇ ਮਸਲੇ ਆ, ਬਿਜਲੀ ਦੀ ਗੱਲ ਆ, ਜਿਹੜੀ ਦਿਨ ਵੇਲੇ ਲਾਈਟ ਆਉਂਦੀ ਹੈ। ਲੋਕ ਜਿਹੜੇ ਆ ਵੀਰੇ, ਮੈਨੂੰ ਦੱਸੋ, ਇੱਕ ਕੰਮ ਵੀ ਗਿਣ ਕੇ ਦਿਖਾ ਦਿਓ ਜਿਹੜਾ ਲੋਕਾਂ ਨੇ ਜੋ ਮੰਗਿਆ ਮਾਨ ਸਾਹਿਬ ਨੇ ਦੇ ਦਿੱਤਾ, ਤੇ ਫਿਰ ਲੋਕ ਨਾਲ ਨੇ।
ਠੀਕ ਹੈ।
Thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ।
Bureau report, Parkh TV, Amritsar.